ਹਾਂਜੀ ਦੋਸਤੋ, ਦੇਖ ਲਓ ਤੁਸੀਂ ਜਿਵੇਂ ਆਹ ਸਾਂਝੀ ਵੱਟ ਹੈ ਤੇ ਇਹਦੇ ਨਾਲ ਜਿਹੜੀ ਮਿੱਟੀ ਲਾਉਣੀ ਹੈ, ਇਹ ਦੋਨੇ ਤਰ੍ਹਾਂ ਦੀ ਬਣਦੀ ਹੈ। ਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਇੱਕ ਕੰਮ ਦੀ ਗੱਲ ਦੱਸਦਾ ਵੀ ਜਿਹੜੇ ਲੋਕ ਵੱਟਾਂ ਵੱਢਦੇ ਨੇ, ਠੀਕ ਹੈ ਜੀ, ਤਾਂ ਉਹ ਜਿਹੜੀ ਆਪਣੀ ਟਰਾਲੀ ਭਰਦੀ ਹੈ ਜੀਰੀ ਨਾਲ ਚਾਹੇ ਕਣਕ ਨਾਲ, ਹੈ ਨਾ, ਤਾਂ ਉਹ ਕੋਈ ਐਂ ਤਾਂ ਹੈ ਨਹੀਂ ਵੀ ਅੱਧੇ ਫੁੱਟ ਨਾਲ ਕੋਈ ਟਰਾਲੀ ਭਰ ਜੂਗੀ। ਇਹ ਅੱਧੇ ਫੁੱਟ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਜਿਹੜੀ ਇਹ ਸਾਂਝੀ ਵੱਟ ਹੁੰਦੀ ਹੈ, ਇਹਦੇ ਨਾਲ ਅੱਧਾ ਅੱਧਾ ਫੁੱਟ ਜਾਂ ਫੁੱਟ ਫੁੱਟ ਥਾਂ ਦੇ ਨਾਲ ਮਿੱਟੀ ਲੱਗਣੀ ਹੋਣੀ ਚਾਹੀਦੀ ਹੈ। ਸਰਕਾਰ ਨੂੰ ਇਹੋ ਜਿਹਾ ਕਾਨੂੰਨ ਪਾਸ ਕਰਨਾ ਹੋਣਾ ਚਾਹੀਦਾ ਵੀ ਜਿਹੜੀ ਇਹ ਵੱਟ ਹੈਗੀ ਤਾਂ ਉਹਦੇ ਨਾਲ ਜਿਹੜੀ ਅੱਧਾ ਅੱਧਾ ਫੁੱਟ ਮਿੱਟੀ ਆ ਉਹ ਵੱਧ ਲੱਗੀ ਹੋਵੇ। ਤਾਂ ਕਰਕੇ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ ਵੱਟਾਂ ਨੂੰ ਲੈ ਕੇ ਵੀ ਤੂੰ ਸਾਡੀ ਵੱਟ ਵੱਢ ਲਈ, ਉਹ ਕਹੂ ਤੂੰ ਸਾਡੀ ਵੱਟ ਵੱਢ ਲਈ, ਤੇ ਮੁੜ ਕੇ ਜਿਹੜਾ ਆਪਾਂ ਮਿਣਤੀ ਕਰਾਉਣੇ ਆ ਵਾਹਣ ਦੀ, ਤਾਂ ਉਦੋਂ ਜਿਹੜੇ ਓਨੇ ਪੈਸੇ ਉਹ ਲੈ ਜਾਂਦਾ ਬਾਈ ਮਿਣਤੀ ਵਾਲਾ, ਤੇ ਓਨੇ ਪੈਸਿਆਂ ਦੀ ਤੁਸੀਂ ਓਨੇ ਦੀ ਜੀਰੀ ਨਹੀਂ ਪਾਲਦੇ, ਓਨੇ ਦੀ ਕਣਕ ਨਹੀਂ ਪਾਲਦੇ, ਓਨੇ ਅੱਧੇ ਫੁੱਟ ਥਾਂ ਦੇ ਵਿੱਚੋਂ। ਤਾਂ ਕਰਕੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਣੀ ਵੱਟ ਦੇ ਨਾਲ ਅੱਧਾ ਅੱਧਾ ਫੁੱਟ ਦੋਨੇ ਤਰ੍ਹਾਂ ਛੱਡ ਕੇ ਮਿੱਟੀ ਲਾਇਆ ਕਰੋ, ਤਾਂ ਜੋ ਕਿਸੇ ਦੇ ਵਿੱਚ ਜਿਹੜੀ ਫਿੱਕ ਹੈ ਉਹ ਨਾ ਪਵੇ ਤੇ ਜਿਹੜੇ ਆਪਣੇ ਰਿਸ਼ਤੇ ਨੇ ਉਹ ਐਵੇਂ ਹੀ ਚੱਲਦੇ ਰਹਿਣ। ਜੇ ਵੀਡੀਓ ਚੰਗੀ ਲੱਗੇ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਜੀ। ਧੰਨਵਾਦ।